ਬਿਹਾਰ ਪੁਲਿਸ ਨੇ ਡਿਊਟੀ ਤੇ ਤਾਇਨਾਤ ਮਹਿਲਾ ਮੁਲਾਜ਼ਮਾਂ ਲਈ ਇੱਕ ਨਵਾਂ ਫਰਮਾਨ ਜਾਰੀ ਕੀਤਾ ਹੈ। ਪੁਲਿਸ ਹੈੱਡਕੁਆਰਟਰ ਵੱਲੋਂ ਜਾਰੀ ਹੋਏ ਇਸ ਨਵੇਂ ਹੁਕਮ ਮੁਤਾਬਿਕ ਮਹਿਲਾ ਮੁਲਾਜ਼ਮ ਹੁਣ ਡਿਊਟੀ ਦੌਰਾਨ ਨਾ ਤਾਂ ਮੇਕਅਪ ਕਰ ਸਕਣਗੀਆਂ ਤੇ ਨਾ ਹੀ ਹੁਣ ਉਹ ਗਹਿਣੇ ਪਾ ਸਕਣਗੀਆਂ। ਇਸ ਹੁਕਮ ਦਾ ਉਦੇਸ਼ ਅਨੁਸ਼ਾਸਨ ਦੀ ਸਖਤੀ ਨਾਲ ਪਾਲਣਾ ਕਰਨਾ ਹੈ। ਇਹ ਹੁਕਮ ਏਡੀਜੀ ਪੰਕਜ ਦਰਾਦ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀਡੀਓਜ਼ ਦੇਖ ਕੇ ਜਾਰੀ ਕੀਤਾ ਹੈ, ਜਿਨ੍ਹਾਂ ਵਿੱਚ ਮਹਿਲਾ ਪੁਲਿਸ ਜੋ ਹਨ ਉਹ ਮੁਲਾਜ਼ਮ ਡਿਊਟੀ ਦੌਰਾਨ ਮੇਕਅਪ ਕਰਕੇ ਤੇ ਵਰਦੀ ਪਾ ਕੇ ਰੀਲਸ ਬਣਾ ਰਹੀਆਂ ਹਨ। ਇਸ ਤੋਂ ਇਲਾਵਾ ਡਿਊਟੀ ਦੌਰਾਨ ਰੀਲਸ ਬਣਾਉਣਾ, ਹਥਿਆਰ ਦਿਖਾਉਣਾ, ਮਿਊਜ਼ਿਕ ਸੁਣਨ ਲਈ ਬਲੂਟੁੱਥ ਹੈੱਡਫੋਨਾਂ ਦੀ ਵਰਤੋਂ ਕਰਨਾ ਤੇ ਲੰਮੇ ਸਮੇਂ ਤੱਕ ਜੋ ਹੈ ਫੋਨਾਂ ਤੇ ਗੱਲਬਾਤ ਕਰਨਾ, ਉਸ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਇਸ ਤੋਂ ਇਲਾਵਾ ਜੋ ਹੈ ਇਹ ਹੁਕਮ ਸਿਰਫ ਮਹਿਲਾ ਮੁਲਾਜ਼ਮਾਂ ਤੇ ਹੀ ਨਹੀਂ, ਸਗੋਂ ਪੁਰਸ਼ ਮੁਲਾਜ਼ਮਾਂ ਤੇ ਵੀ ਲਾਗੂ ਹੁੰਦੇ ਨੇ। ਡਿਊਟੀ ਦੌਰਾਨ ਉਹਨਾਂ ਨੂੰ ਹੁਣ ਪੂਰੀ ਵਰਦੀ ਪਾਣੀ ਪਵੇਗੀ ਤੇ ਇਹ ਕੀਤੀਆਂ ਜੋ ਉਲੰਘਣਾਵਾਂ ਕਾਰਨ ਉਹਨਾਂ ਖਿਲਾਫ ਵੀ ਹੈ ਜੋ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਹੈ ਸੂਬਾ ਪੁਲਿਸ ਵੱਲੋਂ ਹੁਣ ਡਿਊਟੀ ਦੌਰਾਨ ਡਰੈਸ ਕੋਡ ਤੇ ਫੋਨ ਦੀ ਵਰਤੋਂ, ਵੀਡੀਓ ਕਾਲਜ ਆਦਿ ਬਾਰੇ ਨਿਰਦੇਸ਼ ਜਾਰੀ ਕੀਤੇ ਗਏ ਸਨ, ਪਰ ਇਹ ਜੋ ਹੈ ਪਹਿਲੀ ਵਾਰ ਹੈ ਕਿ ਜਦੋਂ ਮਹਿਲਾ ਮੁਲਾਜ਼ਮਾਂ ਲਈ ਡਿਊਟੀ ਦੌਰਾਨ ਮੇਕਅਪ ਦੀ ਵਰਤੋਂ ਕਰਨ ਤੇ ਰੋਕ ਜੋ ਹੈ ਲਗਾ ਦਿੱਤੀ।